ਜਿਹੜੇ ਅੱਜ ਇਸ ਦੀ ਸਪੋਰਟ ਕਰਦੇ ਆ, ਇੱਕ ਸਰਕਾਰੀ ਸੰਤ ਜੋ ਬਹੁਤ ਰੌਲਾ ਪਾ ਰਿਹਾ ਹੁਣ, YouTube ਤੇ ਚੈਨਲ ਬਣਾਇਆ ਜਾਂਦਾ ਪ੍ਰੋਡਿਊਸਰ DXX। ਉਹ ਸ਼ੁਰੂਆਤੀ ਦੌਰ ਸੀ ਜਦੋਂ ਇਹੋ ਜਿਹੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਆਪਣੇ ਪੈਰ ਜਮਾਏ। ਉਸ ਪ੍ਰੋਡਿਊਸਰ DXX ਨੇ ਸਭ ਤੋਂ ਜ਼ਿਆਦਾ ਗੰਦ ਪਰੋਸਿਆ। ਹੋਰ ਲੋਕਾਂ ਦੇ ਪੇਜ ਪੰਜਾਬ ਵਿੱਚ ਬੈਨ ਹੁੰਦੇ ਆ, ਹੁਣ amritpal mehron ਦਾ ਵੀ ਪੇਜ ਬੈਨ ਹੋਇਆ, ਪਰ ਇਹਦਾ ਪੇਜ ਕਿਉਂ ਨਹੀਂ ਬੈਨ ਹੋਇਆ? ਜੇ ਕੋਈ ਬੰਦਾ ਕਿਸੇ ਸਰਕਾਰ ਦੇ ਵਿਰੁੱਧ ਕੋਈ ਗੱਲ ਕਰਦਾ, ਕਿਸੇ ਮੁੱਦੇ ਦੀ ਗੱਲ ਕਰਦਾ, ਤਾਂ ਉਹਦਾ ਸੋਸ਼ਲ ਮੀਡੀਆ ਅਕਾਊਂਟ ਬੈਨ ਕੀਤਾ ਜਾਂਦਾ। ਸਿੱਧੂ ਮੂਸੇਵਾਲੇ ਨੇ ਆਪਣੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਪੰਜਾਬ ਦੇ ਨੌਜਵਾਨੀ ਨੂੰ ਇੰਸਟਾਗ੍ਰਾਮ ਤੇ ਨਚਾਇਆ ਜਾ ਰਿਹਾ। ਕੰਚਨ ਕੁਮਾਰੀ ਇੱਕ ਇੰਸਟਾਗ੍ਰਾਮ ਦਾ ਅਕਾਊਂਟ ਚਲਾਉਂਦੀ ਸੀ, ਜਿਸ ਦਾ ਨਾਂ ਉਸਨੇ ਰੱਖਿਆ ਸੀ ਭਾਬੀ kamal Kaur. ਇਸ ਨੇ ਇੰਸਟਾਗ੍ਰਾਮ ਤੇ ਇਸ ਦੀਆਂ ਜੋ ਵੀਡੀਓਸ ਹੁੰਦੀਆਂ ਸੀ, ਇਸ ਨੇ ਉਹਦੇ ਵਿੱਚ ਕੇਵਲ ਗੰਦ ਪਰੋਸਿਆ ਸੀ। ਜਿਵੇਂ ਆਪਾਂ ਗੱਲ ਕਰੀਏ, ਪਿੱਛੇ ਜਿਹੇ ਇੱਕ ਸ਼ਿਵ ਸੈਨਾ ਵਾਲਿਆਂ ਨੇ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ। ਉਸ ਮੁੰਡੇ ਦੇ ਹੱਕ ਵਿੱਚ ਜੋ ਜੋ ਬੋਲਿਆ, ਉਹਦੇ ਘਰੇ ਅੱਜ ਪੁਲਿਸ ਜਾ ਰਹੀ ਆ, ਛਾਪੇਮਾਰੀ ਹੋ ਰਹੀ ਆ। ਪਰ ਜੋ ਆ ਇੰਸਟਾਗ੍ਰਾਮ ਤੇ ਆ ਗੰਦ ਪਰੋਸਦੇ ਆ ਲੋਕਾਂ ਨੂੰ, ਇਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਜਿਹੜੇ ਅੱਜ ਸਪੋਰਟ ਕਰ ਰਹੇ ਆ kamal Kaur ਦੀ ਕਿ ਆ ਆਜ਼ਾਦੀ ਆ, ਕਿਹੜੀ ਆਜ਼ਾਦੀ ਹੋਈ? ਸੋਸ਼ਲ ਮੀਡੀਆ ਤੇ ਲੋਕਾਂ ਤੱਕ ਗੰਦ ਪਰੋਸਣਾ ਆ ਕਿਹੜੀ ਆਜ਼ਾਦੀ ਆ? ਕੰਚਨ ਕੁਮਾਰੀ ਇੱਕ ਇੰਸਟਾਗ੍ਰਾਮ ਦਾ ਅਕਾਊਂਟ ਚਲਾਉਂਦੀ ਸੀ, ਜਿਸ ਦਾ ਨਾਂ ਉਸਨੇ ਰੱਖਿਆ ਸੀ ਭਾਬੀ kamal Kaur. ਇਸ ਨਾਂ ਤੋਂ ਇਹ ਕੁੜੀ ਮਸ਼ਹੂਰ ਸੀਗੀ। ਸਭ ਤੋਂ ਪਹਿਲਾਂ ਦੱਸਣ ਵਾਲੀ ਗੱਲ ਤੁਹਾਨੂੰ ਇਹ ਆ ਕਿ ਇਸ ਦਾ ਪਿਛੋਕੜ ਯੂਪੀ ਬਿਹਾਰ ਤੋਂ ਆ ਤੇ ਇਸ ਨੇ ਜਾਣ ਬੁੱਝ ਕੇ ਆਪਣੇ ਨਾਂ ਦੇ ਮਗਰ ਕੌਰ ਲਾਇਆ। ਇਸ ਦੇ ਨਾਲ ਤੁਸੀਂ ਆਪ ਸੋਚੋ ਕਿ ਇਹ ਕੌਰ ਵਰਡ ਨੂੰ ਕਿੱਥੇ ਤੱਕ ਇਸ ਨੇ ਬਦਨਾਮ ਕੀਤਾ। ਸਿੰਘ ਤੇ ਕੌਰ ਜਦੋਂ ਨਾਮ ਪਿੱਛੇ ਲੱਗਦਾ ਤਾਂ ਇਸ ਦੀ ਪਛਾਣ ਵਜੋਂ ਪਤਾ ਲੱਗਦਾ ਕਿ ਇਹ ਸਿੱਖ ਪਰਿਵਾਰ ਨਾਲ ਸੰਬੰਧਿਤ ਆ, ਪਰ ਇਸ ਨੇ ਜਾਣ ਬੁੱਝ ਕੇ ਕੌਰ ਨਾਮ ਦੀ ਵਰਤੋਂ ਕੀਤੀ ਤੇ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਗੱਲ ਕਰਾਂਗੇ ਇਸ ਦਾ ਕੰਟੈਂਟ ਕਿਹੋ ਜਿਹਾ ਹੁੰਦਾ ਸੀ। ਇਸ ਨੇ ਇੰਸਟਾਗ੍ਰਾਮ ਤੇ ਇਸ ਦੀਆਂ ਜੋ ਵੀਡੀਓਸ ਹੁੰਦੀਆਂ ਸੀ, ਇਸ ਨੇ ਉਹਦੇ ਵਿੱਚ ਕੇਵਲ ਗੰਦ ਪਰੋਸਿਆ ਸੀ। ਇਸ ਦੀ ਸ਼ਬਦਾਵਲੀ ਬੰਦਾ ਘਰੇ ਬੈਠ ਕੇ ਸੁਣ ਨਹੀਂ ਸਕਦਾ ਸੀ। ਜਿਹੜੇ ਅੱਜ ਇਸ ਦੀ ਸਪੋਰਟ ਕਰਦੇ ਆ, ਇੱਕ ਸਰਕਾਰੀ ਸੰਤ ਜੋ ਬਹੁਤ ਰੌਲਾ ਪਾ ਰਿਹਾ ਹੁਣ, ਮੀਕਾ ਸਿੰਘ ਦੀਆਂ ਵੀਡੀਓ ਆਈਆਂ ਇਹਦੇ ਹੱਕ ਵਿੱਚ ਕਿ ਇਸ ਦਾ ਕਤਲ ਨਹੀਂ ਹੋਣਾ ਚਾਹੀਦਾ ਸੀ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੋ ਇਸ ਦੀਆਂ ਵੀਡੀਓ ਸੀਗੀਆਂ, ਉਹ ਬੰਦਾ ਘਰੇ ਬੈਠ ਕੇ ਸੁਣ ਸਕਦਾ ਆਪਣੇ ਪਰਿਵਾਰ ਦੇ ਵਿੱਚ? ਇਸ ਦੀਆਂ 10 ਵੀਡੀਓ ਵੀ ਨਹੀਂ ਸੁਣ ਸਕਦਾ ਤੇ ਇਸ ਨੇ ਸੌਆਂ ਦੀ ਗਿਣਤੀ ਵਿੱਚ ਵੀਡੀਓ ਪਾਈਆਂ ਸੀ। ਜਿਹੜੇ ਇਹਦੀ ਸਪੋਰਟ ਕਰਦੇ ਆ, ਉਹ ਇਹਨਾਂ ਗੱਲਾਂ ਦਾ ਜਵਾਬ ਦੇਣ। ਗੱਲ ਕਰੀਏ ਆ ਸ਼ੁਰੂਆਤ ਕਿੱਥੋਂ ਹੁੰਦੀ ਆ। ਅੱਜ ਤੋਂ 7-8 ਸਾਲ ਪਹਿਲਾਂ ਨਾ ਇੱਕ YouTube ਤੇ ਚੈਨਲ ਬਣਾਇਆ ਜਾਂਦਾ ਪ੍ਰੋਡਿਊਸਰ DXX। ਉਹ ਸ਼ੁਰੂਆਤੀ ਦੌਰ ਸੀ ਜਦੋਂ ਇਹੋ ਜਿਹੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਆਪਣੇ ਪੈਰ ਜਮਾਏ। ਉਸ ਪ੍ਰੋਡਿਊਸਰ DXX ਨੇ ਸਭ ਤੋਂ ਜ਼ਿਆਦਾ ਗੰਦ ਪਰੋਸਿਆ, ਪਰ ਉਸ 'ਤੇ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਹੁੰਦੀ। ਇੱਕ ਹੁਣੇ ਤੁਹਾਡੇ ਨਾਲ ਆਹ ਗੱਲਬਾਤ ਕਰਦੇ ਮੈਨੂੰ ਇੱਕ ਗੱਲ ਯਾਦ ਆਉਂਦੀ ਆ। ਸਿੱਧੂ ਮੂਸੇਵਾਲੇ ਨੇ ਆਪਣੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਪੰਜਾਬ ਦੇ ਨੌਜਵਾਨੀ ਨੂੰ ਇੰਸਟਾਗ੍ਰਾਮ ਤੇ ਨਚਾਇਆ ਜਾ ਰਿਹਾ ਆ। ਸਾਜ਼ਿਸ਼ ਤਹਿਤ ਹੁੰਦਾ ਗਾ। ਜੇ ਕੋਈ ਬੰਦਾ ਕਿਸੇ ਸਰਕਾਰ ਦੇ ਵਿਰੁੱਧ ਕੋਈ ਗੱਲ ਕਰਦਾ, ਕਿਸੇ ਮੁੱਦੇ ਦੀ ਗੱਲ ਕਰਦਾ, ਤਾਂ ਉਹਦਾ ਸੋਸ਼ਲ ਮੀਡੀਆ ਅਕਾਊਂਟ ਬੈਨ ਕੀਤਾ ਜਾਂਦਾ। ਜਿਵੇਂ ਆਪਾਂ ਗੱਲ ਕਰੀਏ, ਪਿੱਛੇ ਜਿਹੇ ਇੱਕ ਸ਼ਿਵ ਸੈਨਾ ਵਾਲਿਆਂ ਨੇ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ। ਉਸ ਮੁੰਡੇ ਦੇ ਹੱਕ ਵਿੱਚ ਜੋ ਜੋ ਬੋਲਿਆ, ਉਹਦੇ ਘਰੇ ਅੱਜ ਪੁਲਿਸ ਜਾ ਰਹੀ ਆ, ਛਾਪੇਮਾਰੀ ਹੋ ਰਹੀ ਆ। ਪਰ ਜੋ ਆ ਇੰਸਟਾਗ੍ਰਾਮ ਤੇ ਆ ਗੰਦ ਪਰੋਸਦੇ ਆ ਲੋਕਾਂ ਨੂੰ, ਇਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਹੁੰਦੀ? ਸਰਕਾਰ ਦਾ ਧਿਆਨ ਇਹਨਾਂ ਤੇ ਕਿਉਂ ਨਹੀਂ ਜਾਂਦਾ? ਪਰਿਵਾਰ ਸਾਰਿਆਂ ਦਾ, ਸਾਰਿਆਂ ਦੇ ਘਰੇ ਬੱਚੇ ਆ। ਕੀ ਜਦੋਂ ਬੱਚੇ ਇਹਨਾਂ ਦੀਆਂ ਵੀਡੀਓਆਂ ਨੂੰ ਵੇਖਦੇ ਆ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਗੱਲਾਂ ਆਉਂਦੀਆਂ? ਉਹ ਆਪਦੇ ਪਰਿਵਾਰਕ ਮੈਂਬਰਾਂ ਬਾਰੇ ਕੀ ਕੀ ਗਲਤ ਸੋਚਦੇ ਆ ਜਦੋਂ ਇਹਨਾਂ ਦੀ ਵੀਡੀਓ ਉਹਨਾਂ ਦੇ ਸਾਹਮਣੇ ਆਉਂਦੀ ਆ? ਇਹਦੇ ਵਿੱਚ ਬਹੁਤ ਵੱਡੀ ਗਲਤੀ ਆਪਣੀ ਆ, ਆਪਣੇ ਪੰਜਾਬ ਦੇ ਲੋਕਾਂ ਦੀ ਆ, ਜਿਹੜੇ ਇਹਨਾਂ ਦੀ ਵੀਡੀਓ ਨੂੰ ਦੇਖਦੇ ਆ ਤੇ ਮਜ਼ਾਕ ਸਮਝ ਕੇ ਹੋਰ ਲੋਕਾਂ ਤੱਕ ਸ਼ੇਅਰ ਕਰਦੇ ਆ। ਇਸ ਦੀਆਂ ਵੀਡੀਓ ਨੂੰ ਲੱਖਾਂ ਦੇ ਵਿੱਚ, ਲੱਖਾਂ ਦੀ ਗਿਣਤੀ ਵਿੱਚ ਲੋਕੀ ਸ਼ੇਅਰ ਕਰਦੇ ਸੀ। ਤੇ ਸ਼ਰਮ ਦੀ ਗੱਲ ਦੇਖੋ, ਇਹਦੇ ਮਰਨ ਤੋਂ ਬਾਅਦ ਹਜ਼ਾਰਾਂ ਲੋਕਾਂ ਨੇ ਇਹਨੂੰ ਦੁਬਾਰਾ ਫੋਲੋ ਕੀਤਾ। ਕਿੱਡੀ ਸ਼ਰਮ ਦੀ ਗੱਲ ਆ, ਕਿੱਡੀ ਤਰਾਸਦੀ ਦੀ ਗੱਲ ਆ। ਅੱਜ ਸਰਕਾਰ ਇਹ ਗੱਲ ਦਾ ਜਵਾਬ ਦੇਵੇ ਕਿ ਹੱਲ ਕੀ ਬਚਿਆ ਸੀ ਉਹਨਾਂ ਕੋਲ। ਜਦੋਂ ਇਹਨੂੰ ਕੋਈ ਸਮਝਾਉਂਦਾ ਸੀ ਤਾਂ ਥੋੜ੍ਹੇ ਟਾਈਮ ਬਾਅਦ ਫਿਰ ਇਹੋ ਜਿਹੇ ਇੰਸਟਾਗ੍ਰਾਮਰ ਵੀਡੀਓ ਪਾਉਂਦੇ ਆ ਕਿ ਸਾਡੇ ਨਾਲ ਉਹਨਾਂ ਦੀ ਸੈਟਿੰਗ ਹੋ ਗਈ। ਜਿਹੜੇ ਅੱਜ ਸਪੋਰਟ ਕਰ ਰਹੇ ਆ kamal Kaur ਦੀ ਕਿ ਆਹ ਆਜ਼ਾਦੀ ਆ, ਕਿਹੜੀ ਆਜ਼ਾਦੀ ਹੋਈ? ਸੋਸ਼ਲ ਮੀਡੀਆ ਤੇ ਲੋਕਾਂ ਤੱਕ ਗੰਦ ਪਰੋਸਣਾ ਆ ਕਿਹੜੀ ਆਜ਼ਾਦੀ ਆ? ਬੰਦਾ ਆਪਦੀ ਗੱਲ ਰੱਖ ਸਕਦਾ, ਆਪਾਂ ਨੂੰ ਫਰੀਡਮ ਆ। ਉਹ ਗੱਲ ਹੁੰਦੀ ਆ ਕਿ ਆਪਾਂ ਕੋਈ ਇਹੋ ਜਿਹੀ ਗੱਲ ਰੱਖੀਏ ਜਿਹਦਾ ਆਪਾਂ ਆਪਣੇ ਹੱਕ ਦੀ ਗੱਲ ਕਰੀਏ। ਇਸ ਦੇ ਵਿੱਚ ਚੰਗੀ ਗੱਲ ਕਿਹੜੀ ਸੀ? ਤੇ ਸਰਕਾਰ ਜਵਾਬ ਦੇਵੇ ਕਿ ਸਰਕਾਰ ਤੋਂ ਇਹੋ ਜਿਹੇ ਲੋਕਾਂ ਨੂੰ ਨੱਥ ਕਿਉਂ ਨਹੀਂ ਪਾਈ ਜਾਂਦੀ? ਹੋਰ ਲੋਕਾਂ ਦੇ ਪੇਜ ਪੰਜਾਬ ਵਿੱਚ ਬੈਨ ਹੁੰਦੇ ਆ। ਹੁਣ amritpal mehron ਦਾ ਵੀ Page ਬੈਨ ਹੋਇਆ, ਪਰ ਇਹਦਾ ਪੇਜ ਕਿਉਂ ਨਹੀਂ ਬੈਨ ਹੋਇਆ? ਕਿਉਂ ਤੂਲ ਦਿੱਤੀ ਜਾਂਦੀ ਹੈ ਇਹੋ ਜਿਹੇ ਲੋਕਾਂ ਨੂੰ ਕਿ ਤੁਸੀਂ ਇੰਸਟਾਗ੍ਰਾਮ ਤੇ ਗੰਦ ਪਾਓ? ਬੰਦਾ ਆਪਦੇ ਘਰੇ ਬਹਿ ਕੇ ਜੇ ਸਕਰੋਲ ਕਰ ਰਿਹਾ, ਆਪੇ ਰਿਕਮੈਂਡ ਵਿੱਚ ਇਹਨਾਂ ਦੀ ਵੀਡੀਓ ਆ ਜਾਂਦੀ ਹੈ, ਬੰਦਾ ਕੀ ਕਰੇ? ਆਮ ਬੰਦਾ ਕੋਈ ਰੀਲ ਵੇਂਹਦਾ, ਐਵਰੇਜ ਚੱਲਦੀ ਹੈ, ਬੰਦਾ 10 ਸਕਿੰਟ ਤਾਂ ਹਰ ਕੋਈ ਵੇਂਹਦਾ ਕਿ ਆਹ ਬੰਦਾ ਕੀ ਕਹਿ ਰਿਹਾ। ਪਰ 10 ਸਕਿੰਟ ਬੰਦਾ ਜਦੋਂ ਇਹੋ ਜਿਹੇ ਕਿਸੇ ਇੰਸਟਾਗ੍ਰਾਮਰ ਦੀ ਵੀਡੀਓ ਆ ਜਾਂਦੀ ਆ, ਅਗਲਾ ਸ਼ਰਮਸ਼ਾਰ ਹੋ ਜਾਂਦਾ ਆਪਦੇ ਪਰਿਵਾਰ ਵਿੱਚ ਬੈਠਾ। ਸ਼ਰਮ ਦੀ ਗੱਲ ਆ ਜਿਹੜੇ ਲੋਕ ਅੱਜ ਇਹੋ ਜਿਹੇ ਇੰਸਟਾਗ੍ਰਾਮਰਾਂ ਦੀ ਸਪੋਰਟ ਕਰ ਰਹੇ ਆ।
ਸ਼ੁਰੂਆਤ ਹੁੰਦੀ ਆ, ਇੱਕ ਅਕਾਊਂਟ ਬਣਦਾ ਗਾ, ਇੱਥੋਂ ਮੁੰਡਾ ਚਲਾਉਂਦਾ ਸੀ ਕੋਟ ਦੁੰਨੇ ਦਾ, ਪ੍ਰੋਡਿਊਸਰ DXX। ਉਹਨੇ ਸ਼ੁਰੂਆਤੀ ਦੌਰ ਵਿੱਚ ਗੰਦ ਹੀ ਗੰਦ ਪਰੋਸਿਆ ਪੰਜਾਬ ਦੇ ਵਿੱਚ, ਸ਼ੁਰੂਆਤ ਹੀ ਉਹ ਬੰਦਿਆਂ ਨੇ ਕੀਤੀ ਆ। ਅੱਜ ਤੱਕ ਕੋਈ ਕਾਰਵਾਈ ਹੋਈ ਪੁਲਿਸ ਵੱਲੋਂ ਉਹਨਾਂ ਤੇ? ਸਰਕਾਰ ਇਹਨਾਂ ਗੱਲਾਂ ਤੇ ਵੀ ਧਿਆਨ ਦੇਵੇ। ਹਥਿਆਰ ਆ, ਜਦੋਂ ਸਰਕਾਰ ਆਉਂਦੀ ਆ, 22 ਦੇ ਵਿੱਚ ਬਹੁਤ ਰੌਲਾ ਪਾਇਆ ਸਰਕਾਰ ਨੇ ਕਿ ਹਥਿਆਰਾਂ ਤੇ ਗਾਣੇ ਬੰਦ ਹੋਣ। ਗਾਇਕਾਂ ਨੂੰ ਬੁਲਾਇਆ ਜਾਂਦਾ, ਉਹਨਾਂ ਤੋਂ ਸਾਈਨ ਕਰਾਏ ਜਾਂਦੇ ਆ ਕਿ ਅਸੀਂ ਹਥਿਆਰਾਂ ਤੇ ਗਾਣੇ ਨਹੀਂ ਗਾਉਂਦੇ। ਪਰ ਕਦੇ ਸਰਕਾਰ ਨੇ ਇਹ ਜ਼ੋਰ ਲਾਇਆ ਕਿ ਸੋਸ਼ਲ ਮੀਡੀਆ ਤੇ ਆ ਗੰਦ ਪਾਉਣ ਵਾਲੇ ਇੰਸਟਾਗ੍ਰਾਮਰਾਂ ਨੂੰ ਜਾਂ ਆ ਜਿਹੜੇ ਆ ਅਕਾਊਂਟ ਮੈਨੇਜ ਕਰਦੇ ਆ, ਇਹਨਾਂ ਨੂੰ ਨੱਥ ਪਾਈ ਜਾਵੇ? ਇਹੋ ਜਿਹਾ ਇੱਕ ਵੀ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਹੋਈ ਹੋਵੇ ਤਾਂ ਉਹ ਦੱਸੇ ਬੰਦਾ ਕੋਈ ਜਿਹੜਾ ਇਹਨਾਂ ਦੀ ਸਪੋਰਟ ਕਰਦਾ। ਹੁਣ ਮੀਕਾ ਸਿੰਘ ਇਹਦੀ ਸਪੋਰਟ ਕਰਦਾ। ਮੀਕਾ ਸਿੰਘ ਕਿਵੇਂ ਮਸ਼ਹੂਰ ਹੋਇਆ? ਮੀਕਾ ਸਿੰਘ ਜੋ ਰਾਖੀ ਸਾਵੰਤ ਨਾਲ ਇਹਦੀ ਵੀਡੀਓ ਆਈ ਸੀ, ਉਦੋਂ ਮਸ਼ਹੂਰ ਹੋਇਆ। ਉਹ ਬੰਦੇ ਅੱਜ ਇਹਨਾਂ ਦੀ ਸਪੋਰਟ ਕਰ ਰਹੇ ਆ। ਇੱਕ ਸਰਕਾਰੀ ਸੰਤ ਜਿਹੜਾ ਪਤਾ ਹੀ ਨਹੀਂ ਇਹਦਾ ਪਿਛੋਕੜ ਕੀ ਆ, ਇਹਦੇ ਤੇ ਏਡੇ ਭੱਦੇ ਭੱਦੇ ਇਲਜ਼ਾਮ ਲੱਗੇ ਆ, ਉਹ ਲੋਕ ਇਹਨਾਂ ਦੀ ਸਪੋਰਟ ਕਰਦੇ ਆ। ਬਹੁਤ ਸ਼ਰਮ ਦੀ ਗੱਲ ਆ, ਆਪਦੇ ਅੰਦਰ ਝਾਤੀ ਮਾਰੀਏ। ਜਿਹੜੇ ਲੋਕ ਮਜ਼ਾਕ ਮਜ਼ਾਕ ਦੇ ਵਿੱਚ ਇਹਨਾਂ ਦੀ ਵੀਡੀਓ ਹਜ਼ਾਰਾਂ ਲੋਕਾਂ ਨੂੰ ਅੱਗੇ ਸ਼ੇਅਰ ਕਰਦੇ ਸੀ, ਉਹ ਆਪਣੇ ਅੰਦਰ ਝਾਤ ਮਾਰਨ।